ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਕਰਾਂਗੇ ਬਾਜ਼ਾਰ ਦੀ ਸੈਰ ਤੇ ਨਾਲੇ ਆਪਾਂ ਬਾਹਰੋਂ ਬਾਹਰੋਂ ਜਿਹੜਾ ਕਿਲ੍ਹਾ ਦੇਖਾਂਗੇ। ਅੰਦਰ ਜਾਣ ਨਹੀਂ ਦਿੰਦੇ ਹੈਗੇ ਮੈਨੂੰ ਲੱਗਦਾ। ਵੀਆਈਪੀ ਨੂੰ ਜਾਣ ਦਿੰਦੇ ਨੇ ਜਾਂ ਵੈਸੇ?
ਹਾਂ।
ਵੀਆਈਪੀ ਨੂੰ ਜਾਣ ਤਾਂ ਦਿੰਦੇ ਹੋਣੇ।
ਅਸੀਂ ਥੋੜੀ ਵੀਆਈਪੀ ਆ, ਅਸੀਂ ਤਾਂ ਬਸ ਫੋਟੋ ਖਿੱਚ ਕੇ ਆ ਗਏ ਕਿ ਸਾਡੇ ਕਿਲੇ
ਸਾਡਾ ਕਿਲ੍ਹਾ ਹੈ।
ਕਿਲੇ ਦੀ ਫੋਟੋ ਹੋਊਗੀ ਥੰਬਨੇਲ 'ਚ ਪੱਕਾ, ਮੈਨੂੰ ਪਤਾ ਹੈ। ਅੰਦਰ ਜਾਣ ਤਾਂ ਦੇ ਰਹੇ ਨੇ, ਜਾਣ ਤਾਂ ਦੇ ਰਹੇ ਨੇ।
ਪਾਪਾ ਨੂੰ ਪੁੱਛ ਹੈ। ਹਾਂ, ਹਰਮਨ ਕਹਿ ਰਿਹਾ ਜਾਣ ਦੇ ਰਹੇ ਨੇ।
ਚਲੋ।
ਚਲੋ, ਇੱਧਰ ਆ ਜਾ।
ਬੰਦ ਕਰ ਦੇ ਵਿੱਚ ਆ ਕੇ ਥੜਾਂ।
ਜਾਣ ਦਿੰਦੇ ਨੇ ਅੰਦਰ ਹੈ? ਜਾ ਕੇ ਆਈਏ। ਚਲੋ ਜਾ ਆਨੇ। ਕਿੰਨੇ ਕੁ ਟਾਈਮ ਦਾ ਪੁਰਾਣਾ ਹੋਣਾ ਯਾਰ ਇਹ?
ਇਹ ਤਾਂ ਬਹੁਤ ਪੁਰਾਣਾ ਹੈ।
ਕਿਹੜੇ ਰਾਜੇ ਦੇ ਟਾਈਮ ਦਾ?
ਰਾਜਸਥਾਨ ਦੇ ਮੇਨ ਕਿਲ੍ਹਾ ਉਹਨਾਂ ਪੁਰਾਣਾ ਹੈ।
ਅੱਛਾ।
ਘਾਸ ਫੂਸ ਦੇਖ ਕੇ ਆਨੇ, ਚਲੋ ਘਾਸ ਫੂਸ।
ਕਿੰਨਾ ਸੋਹਣਾ ਹੈ ਨਾ।
ਇਹ ਡੌਗ।
ਕਿੰਨਾ ਸੋਹਣਾ ਡੌਗ ਦਾ।
1.5 ਲੱਖ ਰੁਪਏ ਇੱਕ ਦਿਨ ਰਾਤ ਦਾ ਕਮਰਾ ਹੈ।
ਇੱਥੇ?
ਹਾਂ ਜੀ।
ਕਿਹੜੇ ਰਾਜੇ ਦੇ ਟਾਈਮ ਦਾ ਬਣਿਆ ਹੋਇਆ?
ਫੋਰਟ ਹੋਊਗਾ ਇਹ ਫੋਰਟ।
ਰਾਜੇ ਭੁਪਿੰਦਰ ਦੇ ਟਾਈਮ ਦਾ।
ਅੱਛਾ।
ਇਹ ਫੋਰਟ ਆ ਨਾ, ਫੋਰਟ।
ਕੁੱਤੇ ਤਾਂ ਫਿਰ ਖੁੱਲੇ ਹੋਣ ਕਰਕੇ। ਖੇਲਣਾ ਆ ਕੂੜਾ ਫੇਂਕਣਾ ਮਨਾ ਹੈ।
ਚਾਹ ਦੇ ਗਲਾਸ।
ਇਹ ਕਿਵੇਂ ਖੋਲਤਾ ਹੁਣ? ਪਿਕਨਿਕ ਮਨਾ ਰਹੇ ਹੈ ਫੈਮਿਲੀ। ਕਰਤਾ ਇਧਰੋਂ ਹੈਂ?
ਨਹੀਂ ਜਾਣ ਸਕਦੇ।
ਅੰਦਰੋਂ ਨਹੀਂ ਖੁੱਲਾ ਹੈਗਾ।
ਨਹੀਂ, ਅੰਦਰੋਂ ਨਹੀਂ ਖੁੱਲਾ ਕਿਤੋਂ ਵੀ।
ਉਹ ਵੀ ਬੰਦ ਆ ਉੱਥੇ ਦਰਬਾਰੀ।
ਹੋਟਲ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਉਹ ਆ।
ਅੱਛਾ, ਹੋਟਲ ਤਿਆਰ ਕਰਿਆ ਜਿਹੜਾ ਹੁਣ। ਕੀ ਪੰਜਾਬੀ ਉਹ ਕਰਦੇ ਨੇ? ਆ ਜਾ ਹਰਮਨ ਉੱਥੇ।
ਇਹ ਮੇਰਾ ਮਹਿਲ ਆ।
ਇਹ ਮੇਰਾ ਮਹਿਲ ਆ।
ਇਹ ਦੇਖੋ, ਇਹ ਮੇਰਾ
ਬਣਿਆ ਹੋਇਆ ਤਾਂ ਬੜਾ ਸੋਹਣਾ। ਜਾ ਆਉਣ ਦੋ ਸਾਨੂੰ, ਮਾੜਾ ਜਿਹਾ ਦੇਖ ਲੈਣ ਦੋ।
ਕਿੰਨਾ ਸੋਹਣਾ। ਪੌੜੀਆਂ ਵੀ ਬੰਦ ਨੇ।
ਪੌੜੀਆਂ ਵੀ ਬੰਦ ਨੇ।
ਰਾਤ ਨੂੰ ਉੱਪਰ ਭੂਤ ਘੁੰਮਦਾ ਹੋਊਗਾ। ਹੈਨਾ? ਆ ਲੋ ਕੂੜਾ।
ਇਹ ਐਡਾ ਬੜਾ ਫੋਰਟ ਮੈਂਨੇ ਹੀ ਬਣਵਾਇਆ ਸੀ। ਇਹ ਹੋਟਲ ਆ, ਬਹੁਤ ਬੜਾ ਫੋਰਟ।
ਕਿਹਨੇ ਬਣਵਾਇਆ?
ਮੈਂਨੇ। ਆ ਘਾਸ ਕੱਟ।
ਇਸ ਸਲਤਨਤ ਦਾ ਰਾਜਾ ਹੈ ਮੈਂ, ਹੈਂ। ਅੱਛਾ, ਇੱਧਰਲੇ ਪਾਸੇ ਵੀ ਆ।
ਹਾਂ, ਆ ਉੱਪਰ ਦੇਖ ਮੀਨਾਕਾਰੀ ਉਹ ਦੇਖ।
ਆ ਉੱਪਰ ਮੀਨਾਕਾਰੀ ਇੰਨੀ ਸੋਹਣੀ ਕਰੀ ਹੋਈ ਹੈ, ਦੇਖਿਓ ਕਿੰਨੀ ਸੋਹਣੀ ਆ। ਪੱਥਰਾਂ ਦੀ ਉਹ ਕਰੀ ਹੋਈ ਆ, ਪੱਥਰਾਂ ਦੀ ਉਹ ਕਰੀ ਹੋਈ ਆ।
ਮਿਸਟਰ ਬੀਸਟ।
ਹਾਂ। ਭੱਠੀ ਬਾਲ ਰੱਖੀ ਇਹਨਾਂ ਨੇ ਹੇਠਾਂ ਨਾ ਇੱਧਰ ਨੂੰ। ਤਾਜ਼ੀਆਂ ਤਾਜ਼ੀਆਂ ਬਣਾ ਕੇ ਪਾ ਰਹੀਆਂ ਨੇ ਖਿੱਲਾਂ ਸਾਰੀਆਂ। ਕਈ ਜਣੀਆਂ ਲੱਗੀਆਂ ਹੋਈਆਂ ਨੇਗੀਆਂ, ਦੇਖ ਲਓ। ਲੋਹੜੀ ਤੱਕ ਐਨ ਸਿਆਲ ਤੱਕ ਵਧੀਆ ਇਹਨਾਂ ਦਾ ਕੰਮ ਚੱਲੀ ਜਾਊਗਾ। ਆਹ ਘੁੰਡ ਕੱਢੀ ਬੈਠੀ ਆ ਜਮੀ, ਦਿਖ ਗਈ ਮੇਰੇ ਆਉਣਾ ਨੂੰ।
ਥੱਲੇ ਨੂੰ ਦਿਖ ਰਿਹਾ ਹੋਣਾ।
ਉਰੇ ਕੌਣ ਦੇਖ ਰਿਹਾ ਉਹਨਾਂ ਨੂੰ ਘੁੰਡ ਕੱਢ ਕੇ?
ਉਰੇ ਕੌਣ ਪਟਾਕੇ ਮਚਾ ਰਿਹਾ ਹੁਣ?
ਹਨੇਰਾ ਹੋ ਜਾਣਾ ਹੈ ਜਾਂਦੇ ਜਾਂਦੇ। ਮੋਟਾ ਲੱਗਦਾ।
ਨਾ ਨਾ, ਪਤਲੇ।
ਮੋਟਿਆਂ ਤੋਂ ਹੋਰ ਪਤਲੀ ਰਹਿ ਗਈ ਹੁਣ ਗਾਂ।
ਦੋਏ ਪਤਲੇ ਹੋ।
ਪਤਲੀ ਆ ਤਾਂ ਮੈਂ, ਉਹ ਮੂੰਹ ਮੂਰੇ ਆ ਗਿਆ ਨਾ ਤਾਂ ਕਰਕੇ।
ਕਿਹਨੇ ਕਿਹਾ ਪਤਲੀ ਤੂੰ?
ਨਹੀਂ, ਮੈਂ ਸੌਸ ਖਾ ਲਈ, ਖੱਟੇ
ਹੈ?
ਆ ਦੇਖੋ ਇਹ ਹਾਲ ਕਰਿਆ।
ਨਾਲ ਨਾ ਮੂੰਹ ਸੁੱਜ ਜਾਂਦਾ।
Real juice.
ਕੈਸਾ ਰਹਾ ਪੇਪਰ?
ਕੱਢ ਲੈ, ਕੱਢ ਲੈ, ਕੱਢ ਲੈ ਯਾਰ, ਕਹਿੰਦਾ ਕੱਢ ਲੈ।
ਵਧੀਆ ਰਿਹਾ।
ਇਹ ਇੰਟਰੋਡਕਸ਼ਨ।
ਇਹ ਸਟੂਡੈਂਟ ਤਾਂ ਤੁਹਾਡੇ ਸਾਰੇ ਸੁੱਕੇ ਸੁੱਕੇ ਜਿਹੇ ਹੀ ਨੇ ਜਮੀ। ਹੈ ਇੱਧਰ।
ਨਾ ਕੱਟੇ, ਕਿਉਂ ਨਾ ਕੱਟੇ? ਫਿਰ ਅਗਲੇ ਦਾ ਕੱਟੇ।
ਮੈਂ ਹੇਟ ਆ ਗਿਆ।
Bye bye. ਅੱਜ ਦਾ ਬਲੌਗ ਇੱਥੇ ਸਮਾਪਤ ਹੁੰਦਾ ਹੈ।
ਸਾਇਓਨਾਰਾ।